ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਹਾਂ ਤੁਹਾਡੇ ਨਾਲ ਖੁਸ਼ਬੂ। ਇਸ ਵੇਲੇ ਦੀ ਵੱਡੀ ਖਬਰ ਕਹਿ ਸਕਦੇ ਹਾਂ, ਵੱਡੀ ਖੁਸ਼ਖਬਰੀ ਕਹਿ ਸਕਦੇ ਹਾਂ ਜਾਂ ਲੋਕਾਂ ਦੇ ਲਈ ਵੱਡਾ ਤੋਹਫਾ ਕਹਿ ਸਕਦੇ ਹਾਂ, ਕੁਝ ਵੀ ਕਹਿ ਲਓ, ਪਰ ਇਹ ਬਹੁਤ ਖੁਸ਼ੀ ਵਾਲੀ ਗੱਲ ਹੈ ਕਿਉਂਕਿ ਹੁਣ ਲੋਕਾਂ ਦੀ ਜੇਬ ਨੂੰ ਰਾਹਤ ਮਿਲੇਗੀ। ਦੱਸ ਦਈਏ ਕਿ ਆਮ ਲੋਕਾਂ ਦੇ ਲਈ ਨਰਾਤਿਆਂ ਦੇ ਪਹਿਲੇ ਦਿਨ ਹੀ ਵੱਡਾ ਤੋਹਫਾ ਸਰਕਾਰ ਨੇ ਦੇ ਦਿੱਤਾ। ਬਹੁਤ ਸਾਰਾ ਸਮਾਨ ਸਸਤਾ ਹੋ ਗਿਆ, ਬਹੁਤ ਕੁਝ ਚੀਜ਼ਾਂ ਸਸਤੀਆਂ ਹੋ ਗਈਆਂ ਨੇ, ਨਵੀਆਂ ਕੀਮਤਾਂ ਵੀ ਜਾਰੀ ਹੋਈਆਂ ਨੇ। ਦੱਸ ਦਈਏ ਕਿ ਇਹਨਾਂ ਸਸਤੀਆਂ ਹੋਈਆਂ ਚੀਜ਼ਾਂ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਵੀ ਨੇ, ਕੁਝ ਇਲੈਕਟ੍ਰੋਨਿਕ ਚੀਜ਼ਾਂ ਅਜਿਹੀਆਂ ਨੇ ਕਿ ਜੋ ਲੋਕਾਂ ਦੇ ਲਈ ਬਹੁਤ ਜ਼ਰੂਰੀ ਹੁੰਦੀਆਂ ਸੀ, ਪਰ ਮਹਿੰਗੀਆਂ ਹੋਣ ਕਰਕੇ ਜਾਂ ਤਾਂ ਕੁਝ ਜੋ ਮੁਸ਼ਕਲ ਆਉਂਦੀ ਸੀ ਲੋਕਾਂ ਨੂੰ ਜਾਂ ਤਾਂ ਕੁਝ ਲੋਕਾਂ ਨੂੰ ਉਹ ਚੀਜ਼ ਛੱਡਣੀ ਪੈ ਜਾਂਦੀ ਸੀਗੀ। ਪਰ ਹੁਣ ਲੋਕਾਂ ਦੇ ਚਿਹਰਿਆਂ ਤੇ ਵੱਡੀ ਮੁਸਕਰਾਹਟ ਦੇਖਣ ਨੂੰ ਮਿਲੇਗੀ ਕਿਉਂਕਿ ਸਰਕਾਰ ਨੇ ਪਹਿਲਾਂ ਜੋ ਹੈ ਪਹਿਲੇ ਨਰਾਤੇ ਤੇ ਹੀ ਲੋਕਾਂ ਨੂੰ ਵੱਡਾ ਤੋਹਫਾ ਦੇ ਦਿੱਤਾ। ਤਾਂ ਕੀ ਨਵੀਆਂ ਕੀਮਤਾਂ ਨੇ, ਕਿਉਂਕਿ ਹੁਣ ਅੱਜ ਤੋਂ ਬਾਈ ਸਤੰਬਰ ਤੋਂ ਪੂਰੇ ਭਾਰਤ ਦੇ ਵਿੱਚ ਨਵੀਆਂ ਜੀਐਸਟੀ ਦਰਾਂ ਲਾਗੂ ਹੋਈਆਂ ਨੇ, ਕੀ ਨਵੀਆਂ ਕੀਮਤਾਂ ਨੇ, ਸਾਰਾ ਕੁਝ ਦੱਸਦੇ ਹਾਂ। ਸੋ ਦੱਸ ਦਈਏ ਕਿ ਅੱਜ ਤੋਂ ਬਾਈ ਸਤੰਬਰ ਨੂੰ ਨਵੀਆਂ ਜੀਐਸਟੀ ਕੀਮਤਾਂ ਜੋ ਲਾਗੂ ਹੋਈਆਂ ਨੇ, ਉਸ ਦੇ ਮੁਤਾਬਕ ਘਿਓ, ਪਨੀਰ, ਕਾਰ ਖਰੀਦਣ ਨੂੰ ਲੈ ਕੇ ਏਸੀ ਖਰੀਦਣਾ ਵੀ ਸਸਤਾ ਹੋ ਗਿਆ। ਸਰਕਾਰ ਨੇ ਤਿੰਨ ਸਤੰਬਰ ਨੂੰ ਜੀਐਸਟੀ ਦੇ ਵਿੱਚ ਕਟੌਤੀ ਦਾ ਐਲਾਨ ਕੀਤਾ ਸੀ, ਜਿਸ ਨੂੰ ਅੱਜ ਲਾਗੂ ਕਰ ਦਿੱਤਾ। ਤਾਂ ਹੁਣ ਸਿਰਫ ਦੋ ਸਲੈਬਾਂ ਦੇ ਵਿੱਚ ਜੀਐਸਟੀ ਲੱਗੇਗਾ ਜੋ ਪੰਜ ਪਰਸੈਂਟ ਤੇ ਅਠਾਰਾਂ ਪਰਸੈਂਟ ਹੋਏਗਾ। ਸਰਕਾਰ ਨੇ ਟੈਕਸ ਸਿਸਟਮ ਨੂੰ ਆਸਾਨ ਬਣਾਉਣ ਦੇ ਲਈ ਅਜਿਹਾ ਕੀਤਾ। ਜੀਐਸਟੀ ਕੌਂਸਲ ਦੀ ਛਪੰਜਵੀਂ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ। ਦੱਸ ਦਈਏ ਕਿ ਰੋਜ਼ਾਨਾ ਇਸਤੇਮਾਲ ਕਰਨ ਦੀਆਂ ਜੋ ਚੀਜ਼ਾਂ ਨੇ ਉਹਨਾਂ ਦੇ ਵਿੱਚ ਇੱਕ ਕਿਲੋ ਜੋ ਅਮੂਲ ਘਿਓ ਹੈ ਪਹਿਲਾਂ ਸਾਢੇ ਛੇ ਸੌ ਦਾ ਆਉਂਦਾ ਸੀਗਾ, ਹੁਣ ਛੇ ਸੌ ਦਸ ਰੁਪਏ ਦਾ ਆਏਗਾ, ਯਾਨੀ ਚਾਲੀ ਰੁਪਏ ਸਸਤਾ ਹੋ ਗਿਆ। ਮਦਰ ਡੇਅਰੀ ਦਾ ਜੋ ਘਿਓ ਇੱਕ ਕਿਲੋ ਛੇ ਸੌ ਪਚੱਤਰ ਦਾ ਸੀ, ਹੁਣ ਛੇ ਸੌ ਪੰਤਾਲੀ ਦਾ ਹੋ ਗਿਆ। ਅਮੂਲ ਪਨੀਰ ਜੋ ਦੋ ਸੌ ਗ੍ਰਾਮ ਬਾਨਵੇਂ ਰੁਪਏ ਦਾ ਆਉਂਦਾ ਸੀ, ਉਹ ਸਤਾਸੀ ਰੁਪਏ ਦਾ ਹੋ ਗਿਆ। ਮਦਰ ਡੇਅਰੀ ਦਾ ਪਨੀਰ ਪਚਾਨਵੇਂ ਦਾ ਸੀਗਾ ਤੇ ਹੁਣ ਬਾਨਵੇਂ ਰੁਪਏ ਦਾ ਹੋ ਗਿਆ। ਅਮੂਲ ਦਾ ਜੋ ਯੂ ਐਚ ਟੀ ਦੁੱਧ ਇੱਕ ਲੀਟਰ ਪਹਿਲਾਂ ਸਤੱਤਰ ਰੁਪਏ ਦਾ ਸੀ, ਹੁਣ ਪਚੱਤਰ ਰੁਪਏ ਹੋ ਗਿਆ। ਮਦਰ ਡੇਅਰੀ ਦਾ ਵੀ ਪਚੱਤਰ ਰੁਪਏ ਦਾ ਹੋ ਗਿਆ। ਅਮੂਲ ਬਟਰ ਜੋ ਬਾਹਠ ਰੁਪਏ ਦਾ ਸੀ, ਅਠਵੰਜਾ ਰੁਪਏ ਦਾ ਹੋ ਗਿਆ। ਤਾਂ ਜੋ ਚੀਜ਼ ਅਮੂਲ ਦਾ ਇੱਕ ਕਿਲੋ ਪੰਜ ਸੌ ਪਚੱਤਰ ਦਾ ਆਉਂਦਾ ਸੀ, ਉਹ ਪੰਜ ਸੌ ਪੰਤਾਲੀ ਦਾ ਹੋ ਗਿਆ। ਤੇ ਮਰਡਰ ਜੋ ਮਦਰ ਡੇਅਰੀ ਦਾ ਪਨੀਰ ਹੈ ਦੋ ਸੌ ਗ੍ਰਾਮ ਇੱਕ ਸੌ ਸੱਤਰਾਂ ਦਾ ਆਉਂਦਾ ਸੀਗਾ, ਉਹ ਹੁਣ ਇੱਕ ਸੌ ਸੱਠ ਰੁਪਏ ਦਾ ਚੀਜ਼ ਹੋ ਗਿਆ ਮਦਰ ਡੇਅਰੀ ਦਾ। ਤਾਂ ਹੋਰ ਜੋ ਘਰੇਲੂ ਸਮਾਨ ਨੇ, ਭਾਵੇਂ ਲਕਸ ਬਾਥ ਸੋਪ ਹੋਵੇ ਯਾਨੀ ਨਹਾਉਣ ਵਾਲਾ ਸਾਬਣ ਜੋ ਚੌਵੀ ਰੁਪਏ ਦਾ ਸੀ, ਇੱਕੀ ਰੁਪਏ ਦਾ ਹੋ ਗਿਆ। ਡਵ ਸਾਬਣ ਪੰਤਾਲੀ ਦਾ ਚਾਲੀ ਰੁਪਏ ਦਾ ਹੋ ਗਿਆ। ਲਾਈਫ ਬॉय ਸਤਾਰਾਂ ਦਾ ਜੋ ਹੈ ਪੰਦਰਾਂ ਰੁਪਏ ਦਾ ਹੋ ਗਿਆ। ਕਲੀਨਿਕ ਪਲੱਸ ਸ਼ੈਂਪੂ ਦੀ ਜੋ ਤਿੰਨ ਸੌ ਚਾਲੀ ਐਮ ਐਲ ਦੀ ਬੋਤਲ ਸੀਗੀ ਤਿੰਨ ਸੌ ਤਰਿਆਨਵੇਂ ਰੁਪਏ ਦੀ ਸੀ, ਹੁਣ ਉਹ ਤਿੰਨ ਸੌ ਚਾਲੀ ਦੀ ਹੀ ਹੋ ਗਈ ਹੈ।
ਹੈਡ ਐਂਡ ਸ਼ੋਲਡਰ ਸ਼ੈਂਪੂ ਜੋ ਹੈ ਚਾਰ ਸੌ ਪੰਜਾਹ ਰੁਪਏ ਦਾ ਸੀ, ਤਿੰਨ ਸੌ ਪਚਾਨਵੇਂ ਦਾ ਹੋ ਗਿਆ। ਡਵ ਸ਼ੈਂਪੂ ਚਾਰ ਸੌ ਨੱਬੇ ਦਾ ਸੀ, ਚਾਰ ਸੌ ਜੋ ਹੈ ਪੈਂਤੀ ਦਾ ਹੋ ਗਿਆ। ਡਾਬਰ ਆਂਵਲਾ ਤੇਲ ਜੋ ਹੈ ਪਚਵੰਜਾ ਰੁਪਏ ਦਾ ਨੱਬੇ ਐਮ ਐਲ ਸੀਗਾ, ਹੁਣ ਬਵੰਜਾ ਰੁਪਏ ਦਾ ਹੋ ਗਿਆ। ਤਾਂ ਦੱਸ ਦਈਏ ਕਿ ਖਾਣ ਪੀਣ ਦੀਆਂ ਹੋਰ ਚੀਜ਼ਾਂ ਦੇ ਵਿੱਚ ਵੀ ਕਟੌਤੀ ਹੋਈ ਹੈ ਜੋ ਜੀ ਐਸ ਟੀ ਦਰ ਹੈ। ਤਾਂ ਪਾਰਲੇ ਜੀ ਦੇ ਬਿਸਕੁਟ ਦਸ ਰੁਪਏ ਦਾ ਨੌ ਰੁਪਏ ਚ ਹੋ ਗਿਆ ਤੇ ਇਦਾਂ ਹੀ ਹੋਰ ਬਿਸਕੁਟ ਨੇ, ਭਾਵੇਂ ਗੁੱਡੇ ਹੋਣ, ਮੈਰੀਗੋਲਡ ਹੋਵੇ, ਇਹ ਸਾਰੇ ਨੌ ਰੁਪਏ ਦੇ ਹੋ ਗਏ ਨੇ। ਰੈੱਡ ਲੇਬਲ ਪੱਤੀ ਢਾਈ ਸੌ ਗ੍ਰਾਮ ਡੇਢ ਸੌ ਦੀ ਇੱਕ ਸੌ ਪੈਂਤੀ ਚ ਹੋ ਗਈ ਹੈ। ਤਾਜ ਮਹਿਲ ਪੱਤੀ ਦੋ ਸੌ ਰੁਪਏ ਦੀ ਇੱਕ ਸੌ ਅੱਸੀ ਚ ਹੋ ਗਈ ਹੈ। ਤਾਂ ਮੈਗੀ ਵੀ ਸਸਤੀ ਹੋ ਗਈ ਹੈ, ਤੇਰਾਂ ਰੁਪਏ ਦੀ ਮੈਗੀ ਹੁਣ ਬਾਰਾਂ ਰੁਪਏ ਦੀ ਹੋ ਗਈ, ਯਾਨੀ ਕਿਤੇ ਨਾ ਕਿਤੇ ਲੋਕਾਂ ਨੂੰ ਜੋ ਹੈ ਰਾਹਤ ਮਿਲੇਗੀ। ਤਾਂ ਇਲੈਕਟ੍ਰੋਨਿਕ ਚੀਜ਼ਾਂ ਜੋ ਏਸੀ ਦੀ ਜੇਕਰ ਗੱਲ ਕਰਦੇ ਹਾਂ ਆਪਾਂ, ਡੇਢ ਟਨ ਦਾ ਜਦੋਂ ਏਸੀ ਲੈਣਾ ਹੋਵੇ, ਵੋਲਟਸ ਦਾ ਲੈਣਾ ਹੋਵੇ, ਪਹਿਲਾਂ ਚੌਂਤੀ ਹਜ਼ਾਰ ਦਾ ਆਂਦਾ ਸੀ, ਹੁਣ ਉਨੱਤੀ ਹਜ਼ਾਰ ਛੇ ਸੌ ਦਾ ਹੋ ਗਿਆ। ਹਿਟਾਚੀ ਦਾ ਡੇਢ ਟਨ ਦਾ ਏਸੀ ਤੇਤੀ ਹਜ਼ਾਰ ਸੱਤ ਸੌ ਪੰਜਾਹ ਦਾ, ਐਲ ਜੀ ਦਾ ਸਪਲਿਟ ਏਸੀ ਬੱਤੀ ਹਜ਼ਾਰ ਚਾਰ ਸੌ ਦਾ, ਯਾਨੀ ਕਿ ਬਹੁਤ ਜ਼ਿਆਦਾ ਰਾਹਤ ਮਿਲੀ ਹੈ। ਅਜਿਹੇ ਹੋਰ ਵੀ ਸਮਾਨ ਨੇ, ਗੱਡੀਆਂ ਸਸਤੀਆਂ ਹੋ ਗਈਆਂ ਨੇ। ਆਰਟੀਗਾ ਗੱਡੀ ਜੋ ਪਹਿਲਾਂ ਨੌ ਪੁਆਇੰਟ ਬਾਰਾਂ ਲੱਖ ਰੁਪਏ ਦੀ ਆਂਦੀ ਸੀਗੀ, ਉਹ ਹੁਣ ਅੱਠ ਪੁਆਇੰਟ ਅੱਸੀ ਲੱਖ ਰੁਪਏ ਦੀ ਹੋਏਗੀ, ਯਾਨੀ ਅੱਠ ਲੱਖ ਅੱਸੀ ਹਜ਼ਾਰ। ਡਿਜ਼ਾਇਰ ਗੱਡੀ ਜੋ ਆਮ ਤੌਰ ਤੇ ਹਰ ਬੰਦੇ ਦੀ ਪਸੰਦ ਹੈ, ਜੋ ਮਿਡਲ ਕਲਾਸ ਬੰਦਾ ਹੈ, ਤਾਂ ਛੇ ਲੱਖ ਚੁਰਾਸੀ ਹਜ਼ਾਰ ਦੀ ਆਉਂਦੀ ਸੀ ਇਹ ਗੱਡੀ, ਹੁਣ ਛੇ ਲੱਖ ਛੱਬੀ ਹਜ਼ਾਰ ਦੀ ਹੋਈ ਹੈ। ਵੈਗਨਰ ਪੰਜ ਲੱਖ ਉਨਾਸੀ ਹਜ਼ਾਰ ਦੀ ਸੀ, ਹੁਣ ਪੰਜ ਲੱਖ ਉਨੱਤੀ ਹਜ਼ਾਰ ਦੀ ਹੋਈ ਹੈ। ਤਾਂ ਬਲੈਨੋ ਗੱਡੀ ਵੀ ਸਸਤੀ ਹੋ ਗਈ ਹੈ। ਇਸੇ ਤਰੀਕੇ ਦੇ ਨਾਲ ਟਾਟਾ ਦੀਆਂ ਗੱਡੀਆਂ ਸਸਤੀਆਂ ਹੋਈਆਂ ਨੇ, B M W ਸਸਤੀ ਹੋਈ ਹੈ, ਮਹਿੰਦਰਾ ਦੀਆਂ ਗੱਡੀਆਂ ਸਸਤੀਆਂ ਹੋਈਆਂ ਨੇ, J L R ਸਸਤੀ ਹੋਈ ਹੈ, ਹੀਰੋ ਦੇ ਟੂ ਵੀਲਰ ਵੀ ਸਸਤੇ ਹੋ ਗਏ ਨੇ, ਭਾਵੇਂ ਸਪਲੈਂਡਰ ਬਾਈਕ ਹੋਵੇ, ਡੀਲਕਸ ਐਚ ਐਫ ਹੋਵੇ, ਪੈਸ਼ਨ ਪਲੱਸ ਹੋਵੇ, ਸਸਤੇ ਹੋ ਗਏ ਨੇ। ਬਜਾਜ ਦੀਆਂ ਬਾਈਕਾਂ ਸਸਤੀਆਂ ਹੋਈਆਂ ਨੇ, ਹੋਂਡਾ ਦੀਆਂ ਬਾਈਕਾਂ ਸਸਤੀਆਂ ਹੋਈਆਂ ਨੇ, ਟੀ ਵੀ ਐਸ ਦੀਆਂ ਬਾਈਕਾਂ ਸਸਤੀਆਂ ਹੋਈਆਂ ਨੇ, ਯਾਨੀ ਕਿ ਲੋਕਾਂ ਨੂੰ ਇਸ ਵਾਰ ਸਰਕਾਰ ਨੇ ਖੁਸ਼ ਕਰ ਦਿੱਤਾ। ਤਾਂ ਦੱਸ ਦਈਏ ਕਿ ਹੋਟਲ ਬੁਕਿੰਗ ਵੀ ਸਸਤੀ ਹੋ ਗਈ ਹੈ, ਜਿਮ ਦੀ ਫੀਸ ਘਟਾਈ ਗਈ ਹੈ, ਫਲਾਈਟ ਟਿਕਟ ਸਸਤੀ ਹੋਈ ਹੈ, ਫਿਲਮ ਦੇਖਣ ਜੇ ਜਾਣਾ ਹੋਵੇ ਤਾਂ ਸਿਨੇਮਾ ਟਿਕਟ ਵੀ ਸਸਤੀ ਹੋ ਗਈ ਹੈ। ਹੋਟਲ ਦੇ ਕਮਰਿਆਂ ਦੀ ਬੁਕਿੰਗ, ਬਿਊਟੀ ਪਾਰਲਰ ਤੇ ਸਿਹਤ ਦੇ ਨਾਲ ਜੁੜੇ ਹੋਏ ਜਿੰਨੀਆਂ ਵੀ ਸਰਵਿਸਿਜ਼ ਸੀਗੀਆਂ, ਉਹਨਾਂ ਤੇ ਪਹਿਲਾਂ ਜੀ ਐਸ ਟੀ ਅਠਾਰਾਂ ਪਰਸੈਂਟ ਲੱਗਦਾ ਸੀ, ਉਸ ਨੂੰ ਹੁਣ ਘਟਾ ਕੇ ਪੰਜ ਪਰਸੈਂਟ ਕਰ ਦਿੱਤਾ ਗਿਆ। ਉੱਥੇ ਹੀ ਸੌ ਰੁਪਏ ਤੱਕ ਦੀ ਸਿਨੇਮਾ ਟਿਕਟਾਂ ਤੇ ਪੰਜ ਪਰਸੈਂਟ ਟੈਕਸ ਲੱਗੇਗਾ, ਜੋ ਪਹਿਲੇ ਬਾਰਾਂ ਪਰਸੈਂਟ ਹੁੰਦਾ ਸੀ। ਤਾਂ ਜੋ ਸੌ ਰੁਪਏ ਤੋਂ ਜ਼ਿਆਦਾ ਕੀਮਤ ਹੋਏਗੀ ਜਿਹੜੀ ਟਿਕਟ ਦੀ, ਉਹ ਪਹਿਲਾਂ ਅਠਾਰਾਂ ਪਰਸੈਂਟ ਲੱਗਦਾ ਸੀ ਜੀ ਐਸ ਟੀ। ਤਾਂ ਮਤਲਬ ਉਹ ਵੀ ਘਟਾ ਦਿੱਤਾ ਗਿਆ। ਹਜ਼ਾਰ ਰੁਪਏ ਦਾ ਜੇਕਰ ਤੁਸੀਂ ਕਮਰਾ ਲੈਂਦੇ ਹੋ ਹੋਟਲ ਦੇ ਵਿੱਚ, ਉਹ ਵੀ ਹੁਣ ਟੈਕਸ ਫ੍ਰੀ ਹੋਏਗਾ। ਹਜ਼ਾਰ ਤੋਂ ਪਚੱਤਰ ਸੌ ਦੇ ਵਿੱਚ ਜੇਕਰ ਤੁਸੀਂ ਹੋਟਲ ਦੇ ਵਿੱਚ ਕਮਰਾ ਲੈਂਦੇ ਹੋ, ਜਿੱਥੇ ਪਹਿਲਾਂ G S T ਬਾਰਾਂ ਪਰਸੈਂਟ ਹੁੰਦਾ ਸੀ, ਉਸ ਨੂੰ ਘਟਾ ਕੇ ਹੁਣ ਪੰਜ ਪਰਸੈਂਟ ਕਰ ਦਿੱਤਾ ਗਿਆ। ਜੋ ਪ੍ਰੀਮੀਅਮ ਹੋਟਲਸ ਨੇ, ਜੋ ਪਚੱਤਰ ਸੌ ਰੁਪਏ ਤੋਂ ਉੱਪਰ ਦਾ ਜੇਕਰ ਕਮਰਾ ਲੈਂਦੇ ਹੋ ਤਾਂ ਉੱਤੇ ਅਠਾਰਾਂ ਪਰਸੈਂਟ G S T ਲੱਗੇਗਾ। ਤਾਂ ਇਸ ਦੇ ਚੱਲਦੇ ਕੁਝ ਸਮਾਨ ਮਹਿੰਗੇ ਵੀ ਹੋਏ ਨੇ, ਪਰ ਇਸ ਟਾਈਮ ਖੁਸ਼ਖਬਰੀ, ਵੱਡੀ ਖਬਰ ਇਹੀ ਹੈ ਕਿ ਬਹੁਤ ਸਾਰਾ ਸਮਾਨ ਜੋ ਹੈ ਸਸਤਾ ਹੋ ਗਿਆ, ਯਾਨੀ ਕਿ ਸਰਕਾਰ ਨੇ ਦੀਵਾਲੀ ਤੋਂ ਪਹਿਲਾਂ ਹੀ ਵੱਡਾ ਤੋਹਫਾ ਦੇ ਦਿੱਤਾ। ਨਰਾਤਿਆਂ ਦੇ ਪਹਿਲੇ ਦਿਨ ਹੀ ਲੋਕਾਂ ਦੀ ਜੋ ਹੈ ਵੱਡੀ ਖੁਸ਼ਖਬਰੀ ਲੋਕਾਂ ਦੇ ਲਈ ਸਰਕਾਰ ਦੇ ਵੱਲੋਂ ਦੇ ਦਿੱਤੀ ਗਈ ਹੈ।